ਜੇ ਦੋਸਤ ਦੇ ਨਾਲ ਜਾਵਾਂਗੇ, ਕਿਉਂ ਮੇਲਾ ਮੇਲੀਆਂ ਦਾ ਤੇ ਨਹੀਂ ਯਾਰਾਂ ਬੇਲੀਆਂ ਦਾ, ਨਹੀਂ ਰੰਨਾਂ ਬੇਲੀਆਂ ਦਾ।
11 ਬੇਲੀਆਂ ਦਾ।
ਚੌਥੀ ਪੀੜ੍ਹੀ ਆ ਜੀ, ਚੌਥੀ।
ਚੌਥੀ ਪੀੜ੍ਹੀ, ਕਿਉਂਕਿ ਵਿਚਾਰੀ ਵਿਹਲੀ ਵਿਚਾਰੀ ਕੀ ਕਰੂਗੀ? ਵਿਹਲੀ ਹੁੰਦੀ ਹੈ ਜਿਹੜੀ ਰੰਨ, ਉਹ ਤਾਂ ਮੇਲੇ ਦੇਖਣ ਤੇ ਹੁੰਦੀ।
ਹਾਂਜੀ।
ਅੱਜ ਆਪਾਂ ਪਹੁੰਚੇ ਹਾਂ ਪਿੰਡ ਰਹੀੜੇ ਦੇ ਪਾਲੀਆਂ ਦੇ ਲਵੇ, ਜਿਹੜੇ ਕਿ ਆਪਣੇ ਪਿੰਡ ਮੇਲੇ ਦੇ ਵਿੱਚ ਛਪਾਰ ਆਏ ਨੇ। ਛਪਾਰ ਪਿੰਡ ਦੇ ਮੇਲੇ ਦੇ ਵਿੱਚ ਬਾਬੇ ਦੇ ਦਰਬਾਰ ਤੇ ਬੱਕਰੀਆਂ ਦੇ ਰਾਤ ਦੀ ਚੌਂਕੀ ਭਰਾਉਣ। ਤੇ ਅੱਜ ਹੁਣ ਮੇਰਾ ਖਿਆਲ ਵੀ 2:30 ਵੱਜ ਗਏ, ਐਨ ਦਿਨ ਛਿਪੇ ਤੱਕ ਚੌਂਕੀ ਭਰਾ ਕੇ।
12 ਵੱਜ ਗਏ ਵੀਰੇ, 12।
ਹੈਂ, 12 ਵਜੇ, ਚਲੋ ਕੋਈ ਨਹੀਂ, 12 ਤੋਂ 3 ਵੀ ਵੱਜ ਜਾਣਗੇ, ਕੋਈ ਗੱਲ ਨਹੀਂ।
ਚੱਲ ਜਿੰਨਾ ਮਰਜ਼ੀ ਕਹਿ ਲੈ ਯਾਰ।
ਇੱਧਰ ਹੋ ਜਾ ਬਾਈ। ਵੀ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਬਾਈਆਂ ਨਾਲ, ਜਿਹੜੇ ਕਿ ਬਾਬੇ ਦੀ ਚੌਂਕੀ ਭਰਾਉਣ ਆਏ ਨੇ, ਰਾਤ ਦੇ ਬੈਠੇ ਨੇ ਬਾਬੇ ਦੀ ਹਾਜ਼ਰੀ ਹਜ਼ੂਰੀ ਦੇ ਵਿੱਚ, ਬਾਬੇ ਨੂੰ ਨਵਾਜ ਰਹੇ ਨੇ।
ਉੱਤੇ ਚੱਕ ਵੀਰੇ ਮਾੜਾ। ਗਾਹ ਨੂੰ ਗੱਲ ਮਾੜੀ ਵੀਰੇ। ਗਾਹ ਨੂੰ ਕਰ।
ਬਾ ਖੜੀ ਰਹਿੰਦੇ ਵੀਰੇ, ਬਾਬੇ ਨੂੰ ਨਵਾਜ ਰਹੇ ਨੇ ਪਾਲੀ ਪਿੰਡ ਰਹੀੜਾ, ਪਿੰਡ ਰਹੀੜਾ ਜਿੱਥੇ ਡਾਹ ਤਾ ਪੀੜਾ।
ਖੜ ਜਾ। ਹਾਂ ਜੀ।
ਤੇ ਹੁਣ ਬਾਈਆਂ ਦੇ ਨਾਲ ਗੱਲਬਾਤ ਕਰਦੇ ਆਂ। ਹਾਂ ਬਈ ਬਾਈ, ਆਏ ਸਾਲ ਆਉਂਦੇ ਹੋ?
ਹਾਂ ਬਾਈ।
ਕੈ ਬੰਦੇ ਦੀਆਂ ਬੱਕਰੀਆਂ ਨੇ?
ਇਹ ਹੈ ਤਾਂ ਦੋ ਜਾਣੇ ਦੀ ਨਹੀਂ, ਦੋ ਜਾਣੇ ਦੀ ਮੰਨ।
ਇੱਕ ਦੀਆਂ ਹੀ ਨੇ, ਦੋ ਜਣਿਆਂ ਦੀਆਂ ਬੱਕਰੀਆਂ ਤੇ 18 ਹੋ ਗਏ ਪਾਲੀ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਇਹ ਯਾਰ ਦੋਸਤੋਂ ਇਕੱਠੇ ਹੋਏ ਹੋਏ,
ਹਾਂ, ਰਿਸ਼ਤੇਦਾਰ ਹੈ ਜੀ।
ਨਵੇਂ ਮੁੰਡੇ ਨੇ ਜੀ, ਨਵੇਂ ਮੁੰਡੇ।
ਇਹ ਨਵੇਂ ਨੇ ਮੁੰਡੇ। ਇਹ ਕਹਿੰਦੇ ਵੀ ਜੇ ਦੋਸਤ ਦੇ ਨਾਲ ਜਾਵਾਂਗੇ, ਕਿਉਂ ਮੇਲਾ ਮੇਲੀਆਂ ਦਾ ਤੇ ਨਹੀਂ ਯਾਰਾਂ ਬੇਲੀਆਂ ਦਾ, ਨਹੀਂ ਰੰਨਾਂ ਬੇਲੀਆਂ ਦਾ।
11 ਬੇਲੀਆਂ ਦਾ।
ਚੌਥੀ ਪੀੜ੍ਹੀ ਆ ਜੀ, ਚੌਥੀ।
ਚੌਥੀ ਪੀੜ੍ਹੀ, ਕਿਉਂਕਿ ਵਿਚਾਰੀ ਵਿਹਲੀ ਵਿਚਾਰੀ ਕੀ ਕਰੂਗੀ? ਵਿਹਲੀ ਹੁੰਦੀ ਹੈ ਜਿਹੜੀ ਰੰਨ, ਉਹ ਤਾਂ ਮੇਲੇ ਦੇਖਣ ਤੇ ਹੁੰਦੀ ਹੈ।
ਹਾਂਜੀ ਹਾਂ ਜੀ, ਹਾਂ ਜੀ,
ਪ੍ਰਾਹੁਣੇ ਜੋਗੀ ਹੁੰਦੀ ਐ।
ਉਹ ਚੱਲ ਐ ਨਹੀਂ ਕਹਿਣਾ ਆਪਾਂ ਨੇ, ਨਾ ਨਾ ਨਾ, ਗਲਤ ਨਹੀਂ ਕਹਿਣਾ, ਸਹੀ ਸਹੀ ਕਹਾਂਗੇ ਵਿੱਚੋਂ। ਚੱਲ ਕੋਈ ਨਹੀਂ, ਇਹ ਗਲਤ ਜੇ ਗੱਲ ਕਹੀ ਵੀ ਜਾਵੇ, ਇਹੀ ਜਿਹੀ ਗੱਲ ਕੱਟ ਦਿਆ ਕਰੋ ਵਿੱਚੋਂ, ਕਿਉਂ ਸਾਨੇ ਕਹਿਣੀ ਹੁੰਦੀ ਹੈ, ਕੱਟ ਕੇ ਵੀਡੀਓ ਬਣਾ ਦਿਓ।
ਹਾਂ, ਠੀਕ ਹੈ ਜੀ। ਉਹ ਬਸ ਬਸ, ਉਹ ਖੜ ਜਾ।
ਤੇ ਉਹ ਗੱਲ ਵਾਂਗੂ ਬਾਈ ਇਹ ਦੋਸਤ ਇਕੱਠੇ ਹੋ ਕੇ ਆਏ ਨੇ ਵੀ ਜੇ ਮੇਲੇ ਦੇ ਵਿੱਚ ਬਾਗੇ ਡਾਂਗ ਖੜਕ ਗਈ ਤਾਂ ਦੋ ਜਣੇ ਕੀ ਕਰਨਗੇ, ਆਪਾਂ 20 ਜਣੇ ਨਾਲ ਚੱਲਦੇ ਆਂ।
ਓਏ ਤੂੰ ਯਾਰ ਮੈਨੂੰ ਧੱਕੀ ਮਾਰੀ ਜਾਂਦਾ, ਬਾਹਰ ਹੋਏ ਮੈਂ।
ਅੱਜ ਕੱਲ ਦੀ ਮੰਡੀਰ ਬਈ ਚੁੱਪ ਕਰ, ਅੱਜ ਕੱਲ ਦੀ ਮੰਡੀਰ ਕਿਉਂਕਿ ਸਮੈਕਾਂ ਪੀਂਦਾ ਕੋਈ ਨਸ਼ਾ ਪੀਂਦਾ ਕਿ ਲੜਾਈ ਮੱਲੋ ਮੱਲੀ ਮੋਢੇ ਨਾਲ ਮੋਢਾ ਲੱਗਿਆ ਹੋ ਜਾਂਦੀ ਹੁੰਦੀ ਹੈ।
ਧੱਕਾ ਕਰ। ਹਾਂ ਰਾਜ, ਹਾਂ
ਹਾਂ ਜੀ, ਹੋ ਜਾਂਦੀ ਹੈ ਜੀ।
ਤੇ ਯਾਰ ਦੋਸਤ ਇਕੱਠੇ ਹੋ ਕੇ ਆਏ ਨੇ ਵੀ ਆਪਾਂ ਦੋ ਜਣਿਆਂ ਦਾ ਮਾਲ ਡਾਂਗਾ ਚੱਕ ਲੋ 20 ਜਣੇ, ਐਂ ਚੱਕ ਕੇ ਆਏ ਨੇ।
ਤਾਏ ਚਾਚਿਆਂ ਦੇ ਹੀ ਆ।
ਰਿਸ਼ਤੇਦਾਰ ਹੈ ਜੀ।
ਹਾਂ, ਕੋਈ ਰਿਸ਼ਤੇਦਾਰ, ਕੋਈ ਭੈਣ ਭਾਈ, ਕੋਈ ਮੁਲਾਜ਼ੇਦਾਰ
ਲਾਣਾ ਇੱਕ ਹੀ ਆ।
ਹਾਂ ਜੀ, ਹਾਂ ਜੀ, ਹਾਂ ਜੀ।
ਤੇ ਇਕੱਠੇ ਹੋ ਕੇ ਆਏ ਨੇ। ਤੇ ਇਹ ਰੱਬ ਦਾ ਫਕੀਰ ਤੇ ਪੂਰਾ ਪੀਰਾਂ ਦਾ ਪੀਰ ਬਾਗੂ, ਇਹ ਬਾਗੂ ਪਾਉਂਦਾ ਫਿਰੇ ਬਾਗੀਆਂ ਚਮਕੀਲਾ ਮੇਲਣੇ।
ਬਾਗੂ ਬਾਗੂ ਬਾਗੂ। ਹਾਂ ਹਾਂ, ਥਾਪੀਆਂ ਮਾਰਦਾ ਪੂਰੀਆਂ, ਕਾਇੜਾ ਕਾਇੜਾ ਕਾਇੜਾ।
ਹਾਂ, ਪੂਰੀਆਂ ਥਾਪੀਆਂ ਮਾਰਦਾ। ਹਾਂ ਬਈ, ਚੰਗੀਆਂ ਚੰਗੀਆਂ ਵੀਰੇ ਬੱਕਰੀਆਂ ਦਿਖਾ ਤੇਰੀਆਂ ਨਸਲ ਦੀਆਂ।
ਆ ਲੈ ਵੀਰੇ, ਆ ਦੇ।
ਕੀ ਕਈ ਸਾਲ ਤੋਂ ਨਸਲ ਮੁੱਲ ਲਿਆਇਆ ਜਾਂ ਰੱਖੀ ਹੋਈ ਹੈ?
ਇਹ ਘਰ ਦਾ ਹੀ ਹੈ ਵੀਰੇ, ਘਰ ਦਾ ਹੀ ਰਵਾ,
ਕਰਦੀਆਂ ਨੇ।
ਘਰ ਦਾ ਹੀ ਰਵਾ ਹੈ,
ਘਰ ਦਾ ਹੀ ਰਵਾ। ਹਾਂ ਹਾਂ ਵੀਰੇ, ਸਾਰੀਆਂ
ਹਾਂ, ਘਰ
ਮੁੱਲ ਰਵਾ ਨਹੀਂ ਲਿਆ।
ਨਹੀਂ।
ਨਾ ਨਾ ਜੀ।
ਕੰਨ ਤਾਂ ਪਤੰਦਰ ਨੇ ਗੱਜ ਗੱਜ ਦੇ ਵਧਾ ਰੱਖੇ ਨੇ ਬੱਕਰੀ ਦੇ, ਪਤਾ ਨਹੀਂ ਵਧਾ ਕੇ ਖਿੱਚਦਾ ਇਹ।
ਆ ਵੀਰੇ, ਆ ਕਰਦੇ ਗਾਂ ਨੂੰ ਬੱਕਰੀ।
ਨਾ ਨਾ, ਆਪਣੇ ਘਰ ਦੀਆਂ ਪੱਠਾਂ ਨੇ, ਘਰ।
ਉਹ ਯਾਰ
ਅੱਛਾ, ਘਰ ਦੀਆਂ ਹੀ ਹੈ, ਬਗਾਨੀਆਂ ਕਿਸੇ ਦੀਆਂ ਨਹੀਂ
ਪੁਰਾਣੀ ਪੁਰਾਣੀ ਨਸਲ ਆਉਂਦੀ ਆ ਪੂਰੀ।
ਕਿਸੇ ਦਾ ਰਵਾ ਨਹੀਂ ਬਾਬਾ। ਆਪਾਂ
ਆਪਣੀ ਨਹੀਂ ਵੀਰੇ, ਸਾਰੇ ਆਪਣੇ ਘਰ ਦੀ ਨੇ।
ਹੈ।
ਲੈ ਲੈ ਨਹੀਂ ਕਰਦੇ ਆਪਾਂ।
ਲੈ ਦੇ ਨਹੀਂ ਕਰਦੇ ਮੁੰਡੇ, ਕਹਿੰਦੇ ਨਾ ਅਸੀਂ ਵੇਚੀਏ।
ਕਰਦੇ ਤਾਂ ਹੈਗੇ ਹੀ ਆ, ਉਹ ਮੁੰਡਾ ਕਰਦਾ, ਪਰ ਆਹ ਕਿਹੜੀਆਂ ਬੱਕਰੀਆਂ ਨਾ ਘਰੇ ਰੱਖੀਆਂ ਨੇ ਜੀ।
ਹਾਂ
ਇਹ ਮੁੰਡਾ ਕਰਦਾ ਲੈ ਵੇਚ, ਇਹ ਕਹਿੰਦਾ ਘਰੇ ਰੱਖੀਆਂ ਹੋਈਆਂ ਨੇ।
ਹਾਂ,
ਕਿੰਨੀਆਂ ਬੱਕਰੀਆਂ ਨੇ ਛੋਟੇ ਭਾਈ ਤੇਰੇ?
ਹੈਗੇ ਨੇ 40 45 ਪਸ਼ੂ ਹੈਗੇ ਨੇ।
40 45।
ਅੱਧੀਆਂ ਲੈ ਕੇ ਆਏ ਉਰੇ?
ਹਾਂ, ਬੱਕਰੀਆਂ ਬੜੀਆਂ ਬੜੀਆਂ ਲੈ ਕੇ ਆਇਆ।
ਆਹ ਬੱਕਰੀ ਲਾਲ ਭੂਰੀ ਡੱਬੀ ਵੀ ਬਹੁਤ ਸੋਹਣੀ ਹੈ ਤੇਰੀ।
ਹਾਂ ਹਾਂ ਜੀ।
ਪਾਕਿਸਤਾਨ ਦਾ ਰਵਾ ਇਹ।
ਹਾਂ ਹਾਂ ਜੀ।
ਪਾਕਿਸਤਾਨੀ ਆ।
ਹੈ?
ਪਾਕਿਸਤਾਨੀ ਆ ਨਾ।
ਹਾਂ, ਇਹ ਬੁੜਿਆਂ ਦਾ ਖਰਨਾ ਥੋੜਾ ਪੁਰਾਣੀ ਰੱਖਿਆ ਇਹਦੀ।
ਇਹ ਘਰ ਦੀ ਰੱਖੀ ਆ, ਘਰ ਦੀ ਆਪਣੀ।
ਨਾਨੀ ਨੂਨੀ ਇਹੀ ਜੀ ਹੋਣੀ, ਕਿਉਂ ਨਾਨੀ ਦੋਤੀ ਜੰਮ ਪਈ ਗਾ।
ਹਾਂ ਹਾਂ, ਮਾਂ ਇਹਦੀ ਡੱਬੀ ਸੀ।
ਆਹ ਦੇਖੋ ਜੀ।
ਜਵਾਨ ਹੈ ਪੂਰੀ?
ਹਾਂਜੀ ਹਾਂ ਹਾਂ।
ਹਾਂ ਹਾਂ ਜੀ, ਜਵਾਨ ਆ ਜੀ।
ਨਾ ਪਲੂਣ ਪੱਠ।
ਹੁਣ ਸੂਈ ਹੋਈ ਹੈ?
ਆ ਪਲੂਣ ਸੂਈ ਆ ਜੀ।
ਪਲੂਣ।
ਪਲੂਣ ਸੂਈ ਆ ਜੀ।
ਨਾ ਗੱਬਣਾ, ਹੁਣ ਤਾਂ ਗੱਬਣੀ ਆ।
ਅੱਛਾ, ਗੱਭਣ ਹੈ ਹੁਣ ਤਾਂ।
ਦੂਜੇ ਸੂਏ।
ਕੱਦ ਬਹੁਤ ਹੈ ਬੱਕਰੀ ਦਾ।
ਨਾ ਨਾ, ਪਲੂਣ ਸੂਈ ਆ।
ਰੇਟ ਰੂਟ ਇਹਦਾ ਕੀ ਹੈ?
ਰੇਟ ਕੋਈ ਨਹੀਂ, ਸੇਲ ਨਹੀਂ ਕਰਦੇ, ਕੱਲੀ ਰੱਖੀ ਆ ਆਪਣੀ।
ਕੋਈ
ਇਹ ਤਾਂ ਕਹਿੰਦੇ ਵੀ ਸੇਲ ਹੀ ਨਹੀਂ ਕਰਦੇ, ਅਸੀਂ ਤਾਂ ਵੇਚਦੇ ਹੀ ਨਹੀਂ।
ਨਾ ਨਾ।
40 ਬੱਕਰੀਆਂ ਰੱਖੀ ਜੀ ਇਕੱਲੀ।
ਹੈ?
ਘਰ ਦਾ ਰਵਾ ਬਾਬੇ।
ਇਹ ਤਾਂ ਕਹਿੰਦਾ ਬਾਬੇ ਘਰ ਦਾ ਰਵਾ ਹੈ।
ਹਾਂ।
ਇਹ ਕਿਸੇ ਤੋਂ ਬੱਕਰੀ ਨਹੀਂ ਲੈਤੀ ਅੱਜ ਤਾਈਂ, ਘਰ ਦੀ ਖਾਨਦਾਨੀ ਤੁਰੀ ਆਉਂਦੀ ਹੈ।
ਕਿਸੇ ਤੋਂ ਨਹੀਂ ਲੱਤੀ ਆਪਾਂ ਅੱਜ ਤੱਕ।
ਹਾਂ ਜੀ, ਹਾਂ ਜੀ, ਹਾਂ ਜੀ।
ਜਿੱਦਾਂ ਦੀ ਦੁਨੀਆ ਜੁੜੀ ਆਉਂਦੀ ਹੈ, ਉਦੋਂ ਦੇ ਦੁਨੀਆ ਦੇ ਨਾਲ ਜੁੜੇ ਜਾ ਰਹੇ ਨੇ ਬੱਕਰੀਆਂ।
ਹਾਂ ਜੀ।
ਮੇਮਨੇ ਵੇਚਤੇ, ਮੇਮਣੀਆਂ ਪਾਲ ਲੀਆਂ।
ਚੌਥੀ ਪੀੜ੍ਹੀ ਹੋ ਗਈ ਆ ਜੀ।
ਚੌਥੀ ਪੀੜ੍ਹੀ ਹੋ ਗਈ, ਬੜੀ ਯਾਦ ਰੱਖੀ ਚੌਥੀ ਪੀੜ੍ਹੀ।
ਹਾਂ, ਚੌਥੀ ਹੋ ਗਈ।
ਅੱਛਾ, ਬਾਈ ਕਹਿੰਦਾ ਚੌਥੀ ਪੀੜ੍ਹੀ ਹੋ ਗਈ ਬਾਈ, ਬੱਕਰੀਆਂ ਐਂ ਚੱਲੀਆਂ ਆ ਰਹੀਆਂ ਨੇ।
ਹਾਂ ਜੀ।
ਕਹਿੰਦਾ ਅਸੀਂ ਕਦੇ ਬੱਕਰੀ ਮੁੱਲ ਨਹੀਂ ਲਈ।
ਨਹੀਂ।
ਬਹੁਤ ਸੋਹਣੀਆਂ ਬੱਕਰੀਆਂ ਨੇ। ਕੋ ਲੋਹੀ ਜੀ ਬੱਕਰੀ ਦਿਖਾ ਮੈਨੂੰ ਫੜ ਕੇ।
ਹਾਂ ਜੀ, ਹਾਂ।
ਹਾਂ, ਭੀੜ ਹੋ ਗਈ।
ਕੱਲੇ ਕੱਲੇ ਐ ਹੋ ਗਏ।
ਕੱਲੇ ਕੱਲੇ ਬੰਦਾ ਬੰਦੇ ਦੇ ਮੋਢਿਆਂ ਤੇ ਖੜ ਕੇ ਆਇਆ।
ਹਾਂ ਜੀ, ਹਾਂ।
ਬਹੁਤ ਧੰਨਵਾਦ। ਹਾਂਜੀ, ਇਹ ਲੋਹੀ ਲੋਹਾ ਰੰਗੀ ਬੱਕਰੀ ਪੱਟ ਸੁਨੱਖੀ।
ਬੰਦਾ ਪਾਲੀ ਪੂਰਾ।
ਸਤਿ ਸ੍ਰੀ ਅਕਾਲ, ਸਲਾਮ ਅਲੈਕਮ ਜੀ, ਆਇਆਂ ਨੂੰ, ਜੀ ਆਇਆਂ ਨੂੰ। ਸੋਟੀ ਬੁੜਾ ਬੰਦਾਂ ਵਾਲੀ ਨਹੀਂ ਫਿਰਦਾ, ਜੇ ਇੱਕ ਮਾਰੀ ਨਾ ਬਲ ਖਾਜੂ ਪਰ ਟੁੱਟਦੀ ਨਹੀਂ।
ਹਾਂ, ਮੁਸ਼ਕਿਲ।
ਹਾਂ, ਤੇਲ ਲਾ ਲਾ ਕੇ ਕਾੜ ਕੇ ਸੋਟੀ ਬੁੜੇ ਦੀ ਬਣਾਈ ਹੋਈ ਹੈ।
ਹਾਂ ਯਾਰ, ਇੱਕ ਦੀਆਂ ਬਣਾਈਆਂ।
ਇਹ ਸੋਟੀਆਂ ਦਾ ਸ਼ੌਂਕੀ ਸਰਦਾਰ ਹੈ, ਸ਼ੌਂਕੀ ਸਰਦਾਰ ਸੋਟੀਆਂ ਦਾ।
ਹਾਂ ਜੀ।
ਹੋਰ ਬਾਬਾ ਜੀ ਕੀ ਹਾਲ ਹੈ? ਕਿਹੜੇ ਪਿੰਡ ਤੋਂ ਆਏ ਹੈ?
ਜਿਹੜੇ ਪਿੰਡ ਦੇ ਆ ਬੰਦੇ ਨੇ।
ਅੱਛਾ, ਬੁੜਾ ਲਾਣੇਦਾਰ ਆਪਣਾ।
ਹਾਂਜੀ, ਇਹਦੀਆਂ ਨਸਲਾਂ ਬਾਈ ਦੀਆਂ ਬੱਕਰੀਆਂ।
ਅੱਛਾ, ਨਸਲਾਂ ਇਸੇ ਨੇ।
ਆ ਬਾਪਾ
ਓਏ ਲਾਣੇਦਾਰ ਨਹੀਂ, ਆਪਣਾ ਜਥੇਦਾਰ ਹੈ, ਮੁੱਖ ਪ੍ਰਧਾਨ।
ਹਾਂ ਜੀ।
ਹਾਂ, ਸਾਰੀ ਟੀਮ ਦਾ ਇਹ ਬੰਦਾ ਜੀ, ਸਾਰੀ ਟੀਮ ਦਾ ਮੁੱਖ ਪ੍ਰਧਾਨ ਤੇ
ਹਾਂ ਜੀ, ਹਾਂ ਜੀ।
ਇਹਦਾ ਹੀ ਦੇਣਾ ਜੀ।
ਬਹੁਤ ਬੰਦਾ ਵਧੀਆ ਹੈ। ਸਾਰੀ ਉਮਰ ਇਹਦੀ ਬੱਕਰੀਆਂ ਚਾਰਦੇ ਦੀ ਲੰਘੀ। ਪੁਰਾਣਾ ਮੁੱਢਾ, ਚੰਗੇ ਖਰਨੇ ਦੀਆਂ ਬੱਕਰੀਆਂ ਨੇ, ਬਹੁਤ ਵਧੀਆ ਸਟਾਈਲ ਦੀਆਂ ਬੱਕਰੀਆਂ ਨੇ।
ਇਹਦਾ ਹੀ ਦੇਣਾ ਜੀ, ਇਹਦਾ ਹੀ ਦੇਣਾ, ਇਹਦਾ ਹੀ ਦੇਣਾ।
ਦੋ ਬੱਕਰੀਆਂ ਇਹ ਬਾਬਾ ਕਹਿੰਦੇ ਬਾਬੇ ਦੀ ਦੇਣ ਹੈ।
ਇਹ ਨਹੀਂ ਬੱਕਰੀਆਂ ਬਣਾਈਆਂ ਜੀ।
ਹਾਂ ਜੀ।
ਦੋ ਬੱਕਰੀਆਂ ਤਕੜੀਆਂ ਜਿਹੀਆਂ ਲਿਆ ਕੱਢ ਕੇ, ਤੁਹਾਡੀ ਫੋਟੋ ਲਾਵਾਂ ਮੂਰੇ।
ਉਹ ਲਿਆ ਲਿਆ।
ਉਹ ਜੋਤ ਆ ਗਈ।
ਹਾਂ ਜੀ।
ਕਿਉਂ ਕੰਮ ਸਿੱਖ ਜਾਂਦਾ ਬੰਦਾ ਇੱਕ ਦੂਜੇ ਨੂੰ ਦੇਖ ਕੇ।
ਹਾਂ ਜੀ, ਹਾਂ ਜੀ, ਹਾਂ।
ਹੁਣ ਮੇਲੇ ਚ ਆਈ ਆ ਦੁਨੀਆ, ਇੱਥੋਂ ਬਹੁਤ ਕੁਝ ਸਿੱਖਣ ਨੂੰ ਮਿਲੂ ਤੁਹਾਨੂੰ।
ਹਾਂ ਜੀ।
ਅਣਜਾਣ ਤੋਂ ਅਣਜਾਣ ਬੰਦਾ ਵੀ ਇੱਥੋਂ ਸਿੱਖ ਕੇ ਲਿਜਾਊ, ਲੜ ਪੱਲੇ ਗੱਲ ਨੂੰ ਬੰਨ ਕੇ ਲਿਜਾਊਗਾ।
ਹਾਂ ਜੀ। ਹਾਂਜੀ ਹਾਂਜੀ।
ਤੇ ਆਪ ਜੀ ਬਾਈ ਦੋ ਬੱਕਰੀਆਂ ਦੀ ਇੱਥੇ ਹੁਣ ਵੀਡੀਓ ਦੇ ਵਿੱਚ ਖੜ ਜੋ, ਜਿਹੜਾ ਮੁੱਖ ਮਹਿਮਾਨ ਹੈ ਤੁਹਾਡਾ ਮੂਹਰਲਾ।
ਹਾਂ ਜੀ। ਹਾਂ ਜੀ।
9513 ਜੀ 15431।
15 4 31।
ਹਾਂਜੀ।
ਆ ਮੇਰਾ ਵੀ ਦਿਖਾ।
ਚੱਲ ਚੰਗਾ ਯਾਰ, ਅਸੀਂ ਚੱਲੇ।
ਇੱਕ ਵਾਰ ਹੋਰ।
95 13
ਓਏ, ਅਸੀਂ ਚੱਲੇ।
9513 ਜੀ 15431।
15 4 31।
98768 63162।
98764 ਹੈ 68 63 1 62।
68 63162।